ਸਤਿ ਸ਼੍ਰੀ ਅਕਾਲ ਜੀ, ਤੁਹਾਡੀ ਕਚਹਿਰੀ 'ਚ ਨਵਾਂ ਬਲੌਗ ਲੈ ਕੇ ਹਾਜ਼ਰ ਹਾਂ ਜੀ। ਇਹ ਹੈ ਜੀ ਮਸ਼ੀਨ ਛੱਲੀਆਂ ਕੁੱਟਣ ਵਾਲੀ। ਇਹ ਗੋਹ ਮਿਸਤਰੀ ਜੀ ਦੇ ਅਸੀਂ ਖੜ੍ਹੇ ਹਾਂ, ਚੱਕੀ ਆ ਇਹਨਾਂ ਦੀ ਤੇ ਛੱਲੀਆਂ ਕੁੱਟਣ ਵਾਲੀ ਮਸ਼ੀਨ ਆ ਇਹ। ਆ ਦੇਖੋ, ਉਹਦੇ ਵਿੱਚ ਛੱਲੀਆਂ ਪਾਉਂਦੇ ਨੇ, ਇੱਧਰ ਪਟਾ ਚੜ੍ਹ ਜਾਂਦਾ ਤੇ ਇਹ ਚੱਲਦੀ ਆ, ਉੱਧਰ ਛੱਲੀਆਂ ਪਾਉਂਦੇ ਨੇ ਤੇ ਇੱਧਰ ਇਹਦੇ ਦਾਣੇ ਆਪਣੇ ਗੁੱਲਰਾ ਵਗੈਰਾ ਜੋ ਗੁੱਲੇ ਹੁੰਦੇ ਆ ਛੱਲੀ ਦੇ, ਉਹ ਇੱਧਰ ਗਿਰੀ ਜਾਂਦਾ ਤੇ ਦਾਣਾ ਇੱਧਰ ਗਿਰੀ ਜਾਂਦਾ। ਉਹ ਦੇਖੋ ਥੱਲੇ ਮੂੰਹ ਦਿੱਤਾ ਹੋਇਆ, ਝਰਨਾ ਲਾਇਆ ਹੋਇਆ, ਸਾਫ਼ ਹੋ ਕੇ ਗਿਰੀ ਜਾਂਦਾ। ਤੇ ਹੁਣ ਤੁਹਾਨੂੰ ਦਿਖਾਉਂਦੇ ਆ ਉਹ ਪੀਟਰ ਰੇੜਾ ਜਿਹਦੇ ਉੱਤੇ ਫਿੱਟ ਕਰਦੇ ਨੇ, ਉਹ ਦੇਖਦੇ ਆ ਜੀ। ਪਹਿਲੇ ਸਮਿਆਂ ਦੇ ਵਿੱਚ ਇਹ ਹੁੰਦਾ ਸੀ, ਹੁਣ ਅਲੋਪ ਹੋ ਰਹੀ ਆ, ਇਹ ਚੀਜ਼ਾਂ ਖਤਮ ਹੋ ਰਹੀਆਂ ਨੇ ਤੇ ਇਹ ਚੀਜ਼ਾਂ ਵੱਲ ਕੋਈ ਧਿਆਨ ਨਹੀਂ ਦਿੰਦਾ। ਜੇ ਆਪਾਂ ਇਹ ਚੀਜ਼ਾਂ ਦਿਖਾਉਂਦੇ ਰਹਾਂਗੇ ਤਾਂ ਪਤਾ ਲੱਗਦਾ ਰਹੂ ਬੱਚਿਆਂ ਨੂੰ, ਨਵੀਂ ਪੀੜ੍ਹੀ ਨੂੰ। ਤੇ ਇਹ ਪੀਟਰ ਰੇੜਾ ਹੈ ਜੀ, ਪੀਟਰ ਇੰਜਣ ਰੱਖਿਆ ਹੋਇਆ ਜੀ ਇਹਦੇ 'ਤੇ। ਤੇ ਇਹ ਦੇਖੋ ਧਿਆਨ ਨਾਲ, ਉਹ ਪੁਲੀ ਲਾਈ ਹੋਈ ਆ, ਪੀਟਰ ਇੰਜਣ ਰੱਖਿਆ ਹੋਇਆ ਇਹਦੇ 'ਤੇ। ਤੇ ਇਹਦੇ 'ਤੇ ਹੀ ਉਹ ਮਸ਼ੀਨ ਦੀ ਪਟਾ ਇਹ ਪੁਲੀ 'ਤੇ ਚੜ੍ਹ ਜਾਂਦਾ ਇੱਧਰ, ਤੇ ਇੱਧਰ ਆ ਇੰਜਣ ਨਾਲ ਫਿਰ ਉਹਦਾ ਕਨੈਕਸ਼ਨ ਹੋ ਜਾਂਦਾ ਤੇ ਫਿਰ ਚੱਲਦਾ। ਤੇ ਇਹ ਪੀਟਰ ਇੰਜਣ ਰੱਖਿਆ ਹੋਇਆ ਇਹਨਾਂ ਨੇ। ਦੇਖੋ ਇਹਨਾਂ ਨੇ ਪੁਰਾਣੀ ਚੀਜ਼ ਸਾਂਭ ਕੇ ਰੱਖੀ ਹੋਈ ਆ, ਤੇ ਸਾਂਭ ਕੇ ਰੱਖੀ ਹੋਈ ਆ ਇਹ ਪੁਰਾਣੀ ਚੀਜ਼, ਦੇਖੋ ਧਿਆਨ ਨਾਲ। ਇਹ ਚੀਜ਼ਾਂ ਹੁਣ ਅਲੋਪ ਹੋ ਰਹੀਆਂ ਨੇ, ਕੋਈ ਆਪਾਂ ਇਹਨਾਂ ਵੱਲ ਧਿਆਨ ਨਹੀਂ ਦਿੰਦੇ। ਇਹਨਾਂ ਦਾ ਖਰਾਦ ਦਾ ਵੀ ਕੰਮ ਆ ਤੇ ਆਰੀ ਵੀ ਲਾਈ ਹੋਈ ਆ ਛੋਟੀ ਜਿਹੀ ਇਹਨਾਂ ਨੇ, ਆਰੀ ਵੀ ਲਾਈ ਹੋਈ ਆ ਤੇ ਬਾਕੀ ਹੋਰ ਵੀ ਸਿਸਟਮ ਇਹਨਾਂ ਦਾ ਹੈਗਾ। ਚੱਕੀ ਵੀ ਆ ਇਹਨਾਂ ਦੇ, ਰੂਲਾ ਨਾਲ ਚੱਕੀ ਦਾ ਵੀ ਰੂਲਾ ਸਿਸਟਮ ਹੈਗਾ ਇਹਨਾਂ ਦੇ, ਰੂਲੇ ਨਾਲ ਆਟੇ ਦਾ ਕਰਦੇ ਆ, ਪੀਂਹਦੇ ਆ। ਉਹ ਦੇਖੋ ਇਹ ਚੱਕੀ ਲਾਈ ਹੋਈ ਆ ਤੇ ਚੱਕੀ ਦਾ ਵੀ ਕੰਮ ਹੈ ਇਹਨਾਂ ਦਾ ਸਿਸਟਮ। ਤੇ ਆਪਾਂ ਪੁੱਛਦੇ ਆ ਵੀਰ ਨੂੰ ਕੀ ਨਾਮ ਆ ਇਹਨਾਂ ਦਾ ਤੇ ਕਿੰਨਾ ਚਿਰ ਤੋਂ ਇਹ ਛੱਲੀਆਂ ਛੁੱਲੀਆਂ,
ਵੀਡੀਓ ਨਾ ਬਣਾਈ, ਵੀਡੀਓ ਨਾ ਬਣਾਈ, ਰਹਿਣ ਦੇ।
ਤੇ
ਆਪੇ ਦੱਸ।
ਇਹਨਾਂ ਦਾ ਮੋਬਾਇਲ ਨੰਬਰ ਦਿੰਨੇ ਆ ਜੀ, ਮੋਬਾਇਲ ਨੰਬਰ ਬੋਲ ਦੇਣਗੇ ਇਹ।
ਤੇ ਮੋਬਾਈਲ ਨੰਬਰ ਦਾ ਬੋਲ ਦਿਓ ਜੀ, ਮੋਬਾਈਲ ਨੰਬਰ ਔਰ ਨਾਮ।
ਚਰਨਜੀਤ ਸਿੰਘ ਨਾਮ ਆ, ਪਿੰਡ ਗੋਹ।
ਹਾਂਜੀ।
ਫੋਨ ਨੰਬਰ ਹੈਗਾ 8146970403।
ਇਹ ਕਿੰਨਾ ਚਿਰ ਤੋਂ ਆ ਜੀ ਇਹ ਤੁਹਾਡੀ ਇਹ?
ਇਹ ਹੋ ਗਈ ਸਾਡੇ ਕੋਲ 30-35 ਸਾਲ ਹੋ ਗਏ।
ਅੱਛਾ ਜੀ, ਸ਼ੁਰੂ ਤੋਂ ਹੁਣ ਵੀ ਕੰਮ ਆਈ ਜਾਂਦਾ?
ਹਾਂ ਜੀ, ਹਾਂ, ਆਈ ਜਾਂਦਾ।
ਪਹਿਲਾਂ ਤਾਂ ਕੰਮ ਬਹੁਤ ਹੀ ਇਹਦਾ, ਹੁਣ ਪਹਿਲਾਂ ਨਾਲੋਂ ਘਟ ਗਿਆ ਹੈ ਜੀ।
ਹਾਂ ਜੀ, ਹਾਂ। ਹੁਣ ਯਾਨੀ ਘਟ ਗਿਆ, ਹੁਣ ਯਾਨੀ ਲਗਭਗ ਕੋਈ ਥੋੜ੍ਹਾ ਥੋੜ੍ਹਾ ਕਿੱਲਾ ਹੋ ਗਿਆ, ਅੱਧਾ ਕਿੱਲਾ ਹੋ ਗਿਆ, ਇੱਦਾਂ ਕੋਈ ਕੰਮ ਆਈ ਜਾਂਦਾ।
ਜਿਹੜਾ ਛੋਟਾ ਜ਼ਿਮੀਂਦਾਰ ਆ ਉਹ ਆਪਣਾ ਕੰਮ ਤੇ ਉਹ ਕਰੀ ਜਾਂਦਾ।
ਹਾਂ ਹਾਂ।
ਤੇ ਦੇਖੋ ਜੀ, ਧਿਆਨ ਨਾਲ ਸੁਣੋ, ਵੀਰ ਜੀ ਕਹਿੰਦੇ ਵੀ ਮੈਂ ਵੀਡੀਓ ਨਹੀਂ ਬਣਾਉਣੀ, ਵੈਸੇ ਬੋਲ ਕੇ ਤੁਹਾਨੂੰ ਦੱਸ ਦਿੰਦਾ। ਤੇ ਆਰੀ ਵੀ ਲਾਈ ਹੋਈ ਹੈ ਇਹਨਾਂ ਛੋਟੀ, ਤੇ ਚੱਕੀ ਵੀ ਆ, ਤੇ ਆਪਣੇ ਛੱਲੀਆਂ ਕੁੱਟਣ ਵਾਲੀ ਮਸ਼ੀਨ ਵੀ ਆ। ਕੰਮ ਇਹਨਾਂ ਦਾ ਠੀਕ ਆ, ਵਧੀਆ। ਤੇ ਵੀਰ ਜੀ ਨੇ ਮੋਬਾਈਲ ਨੰਬਰ ਬੋਲਤਾ, ਤੁਸੀਂ ਜ਼ਰੂਰ ਇਹਨਾਂ ਨੂੰ ਸੇਵਾ ਦਾ ਮੌਕਾ ਦਿਓ ਜੀ। ਤੇ ਯਾਰ ਇਹਨਾਂ ਦਾ ਕੰਮ ਦੇਖੋ, ਸਾਫ ਸੁਥਰਾ ਕੰਮ ਆ ਤੇ ਵਧੀਆ ਤਸੱਲੀ ਵਾਲਾ ਕੰਮ ਆ। ਮਿਲਦੇ ਆ ਜੀ ਅਗਲੇ ਵਲੋਗ 'ਚ।